ਅੱਗੇ ਵਧਾਂਗੇ, ਗੱਲ ਕਰਦੇ ਹਾਂ ਚੰਡੀਗੜ੍ਹ ਦੇ ਵਿੱਚ ugrahan ਜਥੇਬੰਦੀ ਦਾ ਮੋਰਚਾ ਹੈ। ਸੈਕਟਰ ਚੌਂਤੀ ਦੇ ਵਿੱਚ ਸਵੇਰੇ ਗਿਆਰਾਂ ਵਜੇ ਦਾ ਸਮਾਂ ਰੱਖਿਆ ਗਿਆ ਹੈ ਜਦੋਂ ਧਰਨਾ ਲਗਾਇਆ ਜਾਏਗਾ ਔਰ ਪੰਜ ਸਤੰਬਰ ਤੱਕ ਦੱਸਦੇ ਕਿ ਇਹ ਮੋਰਚਾ ਚੱਲੇਗਾ bku ugrahan ਦੇ ਮੁਤਾਬਿਕ। ਤਾਂ ਕੱਲ ਵਿਧਾਨ ਸਭਾ ਦੇ ਵੱਲ ਕੂਚ ਕੀਤਾ ਜਾਏਗਾ ਔਰ ਮੌਨਸੂਨ ਇਜਲਾਸ ਦੇ ਵਿੱਚ ਸਰਕਾਰ ਨੂੰ ਮੈਮੋਰੰਡਮ ਦੇਣਾ ਹੈ। ਤਾਂ ਖੇਤੀ ਨੀਤੀ ਤੇ ਕਰਜ਼ ਮਾਫੀ ਤੇ ਸਰਕਾਰ ਤੋਂ ਜਵਾਬ ਲਿਆ ਜਾਏਗਾ। ਤਾਂ ਕੱਲ ਸੈਕਟਰ ਚੌਂਤੀ ਦੇ ਵਿੱਚ ਦੱਸੇਗੀ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਵੀ ਮਹਾਪੰਚਾਇਤ ਕੀਤੀ ਜਾਏਗੀ। ਤਾਂ ਕੁੱਲ ਮਿਲਾ ਕੇ ਅਹਿਮ ਹੈ ਔਰ ਜਿਸ ਤਰੀਕੇ ਦੇ ਨਾਲ ਇਹ ਦਿਨ ਰੱਖੇ ਗਏ ਨੇ, ਕਿਉਂਕਿ ਦੋ ਤਰੀਕ ਤੋਂ ਦੱਸਦੀਏ ਕਿ ਸੈਸ਼ਨ ਸ਼ੁਰੂ ਹੋ ਰਿਹਾ ਹੈ ਔਰ ਦੋ, ਤਿੰਨ, ਚਾਰ, ਤਿੰਨ ਦਿਨ ਜਿਹੜਾ ਸੈਸ਼ਨ ਹੈ ਉਹ ਚੱਲੇਗਾ। ਤਾਂ ਪੰਜ ਸਤੰਬਰ ਤੱਕ ਇਹ ਮੋਰਚਾ ਵੀ ਰਹੇਗਾ। bku ugrahan ਨੇ ਇਹ ਐਲਾਨ ਕੀਤਾ। ਕੱਲ ਸੈਕਟਰ ਚੌਂਤੀ ਦੇ ਵਿੱਚ ਦੱਸਦੇ ਕਿ ਮਹਾਪੰਚਾਇਤ ਹੈ ਔਰ ਖਾਸ ਤੌਰ ਤੇ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਮਹਾਪੰਚਾਇਤ ਕੀਤੀ ਜਾਣੀ ਹੈ। ਖੇਤੀ ਨੀਤੀ ਅਤੇ ਕਰਜ਼ ਮੁਆਫੀ ਤੇ ਸਰਕਾਰ ਤੋਂ ਜਵਾਬ ਮੰਗਿਆ ਜਾਏਗਾ। ਮੌਨਸੂਨ ਇਜਲਾਸ ਦੇ ਵਿੱਚ ਸਰਕਾਰ ਨੂੰ ਮੈਮੋਰੰਡਮ ਦੇਣਾ ਹੈ ਆਪਣੀਆਂ ਮੰਗਾਂ ਨੂੰ ਲੈ ਕੇ। ਕੱਲ ਵਿਧਾਨ ਸਭਾ ਦੇ ਵੱਲ ਕੂਚ ਕੀਤਾ ਜਾਣਾ ਹੈ। ਪੰਜ ਸਤੰਬਰ ਤੱਕ ਇਹ ਧਰਨਾ ਜਾਰੀ ਰਹੇਗਾ, ਮੋਰਚਾ ਜਾਰੀ ਰਹੇਗਾ ਔਰ ਅੱਜ ਗਿਆਰਾਂ ਵਜੇ, ਅੱਜ ਸਵੇਰੇ ਗਿਆਰਾਂ ਵਜੇ ਧਰਨਾ ਲਗਾਇਆ ਜਾਵੇਗਾ। ਤਾਂ bku ugrahan ਦੇ ਵੱਲੋਂ ਇਹ ਐਲਾਨ ਕੀਤਾ ਗਿਆ ਹੈ। ਚੰਡੀਗੜ੍ਹ ਦੇ ਵਿੱਚ ugrahan ਜਥੇਬੰਦੀ ਦਾ ਮੋਰਚਾ। ਦੱਸਦੇ ਕਿ ਪਿਛਲੇ ਸਮਿਆਂ ਦੇ ਵਿੱਚ ਛੇ ਮਹੀਨੇ ਪਹਿਲਾਂ ਦਾ ਜ਼ਿਕਰ ਕੀਤਾ ਜਾਵੇ ਤਾਂ ਜਿਸ ਤਰੀਕੇ ਦੇ ਨਾਲ ਮੋਰਚਾ ਜਿਹੜਾ ਹੈ ਉਹ ਲਗਾਇਆ ਹੋਇਆ ਸੀ, ਉਸ ਨੂੰ ਲੈ ਕੇ ਕਾਫੀ ਹੱਦ ਤੱਕ ਕਾਫੀ ਦਿਨ ਦੱਸਦੀ ਹੈ ਕਿ ਇਹ ਪ੍ਰਭਾਵਿਤ ਹੋਏ ਲੋਕ, ਕਿਉਂਕਿ ਟ੍ਰੈਫਿਕ ਜਿਹੜੀ ਹੈ ਬਿਲਕੁਲ ਬੰਦ ਹੋ ਜਾਂਦੀ ਹੈ। ਬਹੁਤ ਵੱਡੀ ਗਿਣਤੀ ਦੇ ਵਿੱਚ ਕਿਸਾਨ ਆ ਜਾਂਦੇ ਨੇ ਟਰੈਕਟਰ ਟਰਾਲੀਆਂ ਲੈ ਕੇ। ਤਾਂ ਉਸ ਤੋਂ ਬਾਅਦ ਹੁਣ ਦੇਖਣਾ ਹੋਏਗਾ ਜੇਕਰ ਸੈਕਟਰ ਚੌਂਤੀ ਦੇ ਵਿੱਚ ਇਹ ਧਰਨਾ ਲੱਗ ਰਿਹਾ।
ਅਸੀਂ ਚੰਡੀਗੜ੍ਹ ਦੇ ਚੌਂਤੀ ਸੈਕਟਰ ਦੇ ਦੁਸਹਿਰਾ ਗਰਾਊਂਡ ਦੇ ਵਿੱਚ ਖੜੇ ਹਾਂ। ਆਹ ਜਗ੍ਹਾ ਆਪਾਂ ਨੂੰ ਚੰਡੀਗੜ੍ਹ ਪ੍ਰਸ਼ਾਸਨ ਨੇ ਅਲਾਟ ਕੀਤੀ ਹੈ ਇੱਕ ਤਰੀਕ ਤੋਂ ਲੈ ਕੇ ਜਿਹੜਾ ਮੋਰਚਾ ਆਪਾਂ ਲਾ ਰਹੇ ਹਾਂ ਉਸ ਵਾਸਤੇ। ਜਿਹੜੀ ਵਾਰ-ਵਾਰ ਚਰਚਾ ਹੋ ਰਹੀ ਹੈ ਵੀ ਇੱਕ ਤਰੀਕ ਨੂੰ ਸਰਕਾਰ ਨਾਲ ਮੀਟਿੰਗ ਹੈ, ਸ਼ਾਇਦ ਹੁਣ ਪ੍ਰੋਗਰਾਮ ਦੇ ਵਿੱਚ ਕੋਈ ਤਬਦੀਲੀ ਹੋਈ ਹੈ, ਇਹੋ ਜਿਹੀ ਕੋਈ ਤਬਦੀਲੀ ਨਹੀਂ ਹੋਈ। ਇਹ ਜਿਹੜੀ ਚੌਂਤੀ ਦਾ ਦੁਸਹਿਰਾ ਗਰਾਊਂਡ ਹੈ, ਇਹ ਅਸੀਂ ਐਪਲੀਕੇਸ਼ਨ ਪਾ ਰਹੇ ਹਾਂ ਤੁਹਾਨੂੰ, ਇਹ ਡਾਕ ਤੇ ਪੈ ਜੂਗੀ ਤੇ ਸੁਖਦੇਵ ਡਾਕ ਤੇ ਸਾਰਿਆਂ ਨੂੰ ਪਾ ਦੂਗਾ। ਇਹ ਚੌਂਤੀ ਦੇ ਵਿੱਚ ਪਹੁੰਚਣਾ ਹੈ ਆਪਣਾ, ਚੌਂਤੀ ਦੁਸਹਿਰਾ ਗਰਾਊਂਡ ਦੇ ਵਿੱਚ। ਇਹ ਜੀਰਕਪੁਰ ਤੋਂ ਜਿਹੜੀ ਸੜਕ ਆਉਂਦੀ ਹੈ ਉਹਦੇ ਬਿਲਕੁਲ ਜਮਾ ਨੇੜੇ ਹੀ ਹੈ ਚੌਂਤੀ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਵੀ ਇਹ ਲੋਕੇਸ਼ਨ ਦੇ ਹਿਸਾਬ ਨਾਲ ਇੱਥੇ ਕੱਲ੍ਹ ਨੂੰ ਤੁਸੀਂ ਆਉਣਾ ਹੈ। ਜਿਹੜੀਆਂ ਨੀਤੀਆਂ ਤੇ ਆ ਰਹੇ ਹਾਂ, ਸੈਸ਼ਨ ਚੱਲ ਰਿਹਾ ਦੋ ਤਰੀਕ ਨੂੰ ਪੰਜਾਬ ਸਰਕਾਰ ਦਾ, ਦੋ ਤੋਂ ਲੈ ਕੇ ਚਾਰ ਤੱਕ ਤਿੰਨ ਦਿਨਾਂ ਦਾ ਸੈਸ਼ਨ ਹੈ। ਅਸੀਂ ਉਹ ਸੈਸ਼ਨ ਦੌਰਾਨ ਆਪਣੀਆਂ ਜਿਹੜੀਆਂ ਕਿਸਾਨੀ ਦੀਆਂ ਮੰਗਾਂ ਨੇ, ਜਿਹੜੀ ਖੇਤੀ ਨੀਤੀ, ਵਾਤਾਵਰਨ ਨਾਲ, ਕਰਜ਼ੇ ਨਾਲ, ਖੁਦਕੁਸ਼ੀਆਂ ਨਾਲ ਸੰਬੰਧਿਤ, ਪਾਣੀ ਵਾਲੀ ਨੀਤੀ ਤੇ, ਯਾਨੀ ਐਮਐਸਪੀ ਵਾਲੀ ਨੀਤੀ ਤੇ, ਇਹ ਨੀਤੀਆਂ ਤੇ ਮੰਗਾਂ ਨੇ ਜਿਹੜੀਆਂ ਅੱਠ ਵੱਡੀਆਂ ਬੁਨਿਆਦੀ ਮੰਗਾਂ, ਜ਼ਮੀਨਾਂ ਦੀ ਕਾਣੀ ਵੰਡ ਦੇ ਇਸ਼ੂਆਂ ਤੇ ਇਸ਼ੂ ਲੈ ਕੇ ਅਸੀਂ ਅਸੀਂ ਵਿਧਾਨ ਸਭਾ ਦੇ ਸੈਸ਼ਨ ਦੌਰਾਨ ਚੱਲਦੇ ਸੈਸ਼ਨ 'ਚ ਅਸੀਂ ਉਹਨਾਂ ਨੂੰ ਮੰਗ ਪੱਤਰ ਦੇਣਾ ਚਾਹੁੰਦੇ ਹਾਂ।
ਜਨਤਕ ਵੰਡ ਜਨਤਕ ਵੰਡ
ਇਹ ਸਾਡੀ ਇੱਕ ਤਰੀਕ ਨੂੰ ਅਸੀਂ ਆਉਣਾ, ਤਿੰਨ ਦਿਨ ਸੈਸ਼ਨ ਚੱਲਣਾ। ਸੈਸ਼ਨ ਦੌਰਾਨ ਸਾਡੀ ਮੰਗ ਪੱਤਰ ਦੇਣਾ। ਮੰਗ ਪੱਤਰ ਦੇ ਦੌਰਾਨ ਕੀ ਹੁੰਦੀ ਹੈ, ਉਹਨਾਂ ਦੀ ਚਰਚਾ ਕੀ ਹੁੰਦੀ ਹੈ, ਉਹਦੀ ਕੀ ਸਿੱਟੇ ਨੇ ਪੋਜ਼ਿਟਿਵ, ਉਹਦੀ ਚਾਰ ਤਰੀਕ ਨੂੰ ਅਸੀਂ ਮੀਟਿੰਗ ਕਰਾਂਗੇ। ਪੰਜ ਤਰੀਕ ਨੂੰ ਅਸੀਂ ਅਗਲੇ ਪ੍ਰੋਗਰਾਮ ਦਾ ਐਲਾਨ ਕਰਾਂਗੇ।
ਵਜ੍ਹਾ ਦੇਖੋ, ਜਦੋਂ ਇਹ ਕਹਿੰਦੇ ਸੀ ਕਿ ਵੀ ਆਹ ਖੇਤੀ ਨੀਤੀ ਬਣਾਵਾਂਗੇ, ਉਹ ਚ ਐਲਾਨ ਵੀ ਕਰਿਆ ਵੀ ਅਸੀਂ ਚਾਰ ਫਸਲਾਂ ਦੇ ਜਿਹੜਾ ਐਮਐਸਪੀ ਦੇਵਾਂਗੇ। ਮੂੰਗੀ ਤੇ ਮਤਲਬ ਉਹ ਲੰਗੜੀ ਐਮਐਸਪੀ ਇੱਕ ਸੀਜ਼ਨ 'ਚ ਦਿੱਤੀ, ਉਦੋਂ ਬਾਅਦ ਮੁੜ ਕੇ ਪਾਸਾ ਪਲਟ ਗਿਆ। ਇਹਦੇ 'ਚ ਸਾਡੇ ਸਾਰੀਆਂ ਜਥੇਬੰਦੀਆਂ ਨੂੰ ਕਿਹਾ, ਦੂਜੇ ਨੇ ਕੀ ਦਿੱਤਾ ਸਾਨੂੰ ਨਹੀਂ ਪਤਾ। ਸਵਾਲ ਹੈ, ਅਸੀਂ ਪ੍ਰਸ਼ਾਸਨ ਨਾਲ, ਪੰਜਾਬ ਦੇ ਨਾਲ, ਜਿਹਦੇ 'ਚ ਆਪਣਾ ਜਿਸ ਕਾਰਨ ਜੀ ਹਾਜ਼ਰ ਸੀਗੇ, ਅਸੀਂ ਉਹਨਾਂ ਦੇ ਮੂੰਹ ਤੇ ਕਿਹਾ, ਫੋਨ ਤੇ ਵੀ ਹੋਈ ਗੱਲ ਉਹਨਾਂ ਨਾਲ, ਵੀ ਜਿਹੜੀ ਕੱਲ ਦੀ ਮੀਟਿੰਗ ਹੈ ਸਾਡੇ ਉਸ ਜਿਹੜਾ ਇੱਕ ਤੋਂ ਪੰਜ ਤੱਕ ਅਸੀਂ ਆ ਰਹੇ ਹਾਂ, ਇਹਨੂੰ ਮਤਲਬ ਰੱਦ ਕਰਾਉਣ ਵਾਸਤੇ ਹੈ। ਹੁਣ ਵੀ ਅਸੀਂ ਉਸੇ ਥਾਂ ਤੇ ਹਾਂ। ਅਸੀਂ ਕਿਹਾ ਸੀ ਵੀ ਜੇ ਤੁਸੀਂ ਕੋਈ ਦੇਣਾ ਚਾਹੁੰਦੇ ਹੋ, ਕਰਨਾ ਚਾਹੁੰਦੇ ਹੋ, ਕਿਹੜੀ ਗੱਲ ਤੁਸੀਂ ਕਰਨੀ ਚਾਹੁੰਦੇ ਹੋ, ਤੁਸੀਂ ਡਿੱਕਾ ਕੀ ਹੈ, ਕਿਹੜੀਆਂ ਕਰ ਸਕਦੇ ਹੋ, ਸਾਨੂੰ ਖਰੜਾ ਭੇਜੋ, ਆਪਣੇ ਅੱਧੇ ਘੰਟੇ 'ਚ ਮੀਟਿੰਗ ਮੁੱਕ ਜੂ। ਜਾਨੀ ਉਹ ਕੁਛ ਵੀ ਕਰਨ ਨੂੰ ਤਿਆਰ, ਸਿਰਫ ਉਹਦੇ ਖਾਤਰ ਸੀ। ਸਾਨੂੰ ਹਜੇ ਇਸ ਗੱਲ ਦਾ ਰੌਲਾ ਹੈ ਵੀ ਕੱਲ ਦੀ ਮੀਟਿੰਗ ਕਰਨਗੇ ਕਿ ਨਾ ਕਰਨਗੇ।
ਚੰਡੀਗੜ੍ਹ ਪ੍ਰਸ਼ਾਸਨ ਤੇ ਮੋਹਾਲੀ ਪ੍ਰਸ਼ਾਸਨ ਦੇ ਨਾਲ ਜਿਹੜੀ ਦੋ ਸਤੰਬਰ ਨੂੰ ਕਿਸਾਨ ਮਹਾਪੰਚਾਇਤ ਚੰਡੀਗੜ੍ਹ ਦੇ ਵਿੱਚ ਹੋਣ ਜਾ ਰਹੀ ਆ, ਉਹਦੇ ਲਈ ਜਗ੍ਹਾ ਦੀ ਜਿਹੜੀ ਆ ਉਹ ਸਿਲੈਕਸ਼ਨ ਹੋ ਗਈ ਆ। ਇਹ ਜਿਹੜੀ ਜਗ੍ਹਾ ਅਸੀਂ ਖੜੇ ਆ, ਇਹ ਸੈਕਟਰ ਚੌਂਤੀ ਦਾ ਗਰਾਊਂਡ ਆ, ਗੁਰਦੁਆਰਾ ਸਾਹਿਬ ਸਾਹਮਣੇ ਆ। ਉਹ ਜਗ੍ਹਾ ਸਾਨੂੰ ਅਲਾਟ ਹੋ ਗਈ ਆ। ਉਹਦੇ ਤੇ ਕੱਲ ਸਾਰਾ ਟੈਂਟ ਲੱਗ ਜੂ, ਪ੍ਰਬੰਧ ਹੋ ਜਾਣਗੇ।
ਦੋ ਤਰੀਕ ਵਾਲਾ ਇਕੱਠ ਹੈ ਜਿਹੜਾ, ਜਿਹਦੇ ਮਹਾਪੰਚਾਇਤ ਆਪਾਂ ਚੰਡੀਗੜ੍ਹ ਕਰਨ ਜਾ ਰਹੇ ਹਾਂ, ਬੜੇ ਸਾਲਾਂ ਬਾਅਦ ਚੰਡੀਗੜ੍ਹ ਦੇ ਭੂਮੀ ਤੇ ਹੋ ਰਹੀ ਹੈ, ਜਿਹੜੀ ਕਿ ਇੱਕ ਆਪਾਂ ਕਿਸਾਨਾਂ ਦੀ ਵੱਡੀ ਜਿੱਤ ਕਵਾਂਗੇ। ਤਾਂ ਅਸੀਂ ਗੁਜ਼ਾਰਿਸ਼ ਕਰਾਂਗੇ ਵੀ ਸਾਰੇ ਕਿਸਾਨ ਵੀਰ ਇਹਦੇ ਵਿੱਚ ਹੁਮ ਹੁਮਾ ਕੇ ਪਹੁੰਚਣ, ਤਾਂ ਕਿ ਆਪਾਂ ਆਪਣੀ ਆਵਾਜ਼ ਬੁਲੰਦ ਕਰ ਸਕੀਏ ਕਿਸਾਨਾਂ ਤੇ ਮਜ਼ਦੂਰਾਂ ਦੀ।
ਹੁਣ ਗੱਲ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਚੱਲ ਰਹੇ ਕਿਸਾਨਾਂ ਦੇ ਧਰਨੇ ਦੀ, ਜਿਸ ਦੇ ਦੋ ਸੌ ਦਿਨ ਪੂਰੇ ਹੋਣ ਤੇ ਕਿਸਾਨਾਂ ਨੇ ਵੱਡਾ ਇਕੱਠ ਕੀਤਾ, ਜਿਸ ਦੇ ਵਿੱਚ ਰੈਸਲਰ ਵਿਨੇਸ਼ ਫੋਗਾਟ ਨੇ ਪਹੁੰਚ ਕੇ ਕਿਸਾਨਾਂ ਦੇ ਹੱਕ 'ਚ ਨਾਅਰਾ ਮਾਰਿਆ।
ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨਾਂ ਦਾ ਧਰਨਾ ਚੱਲ ਰਿਹਾ ਹੈ। ਰਾਤ ਦਿਨ ਕਿਸਾਨ ਮੋਰਚੇ ਤੇ ਬੈਠੇ ਹੋਏ ਨੇ। ਇਸ ਧਰਨੇ ਦੇ ਦੋ ਸੌ ਦਿਨ ਪੂਰੇ ਹੋਣ ਤੇ ਕਿਸਾਨਾਂ ਨੇ ਮੁੜ ਇਕੱਠ ਕੀਤਾ, ਜਿਸ 'ਚ ਵੱਡੀ ਗਿਣਤੀ 'ਚ ਸ਼ਾਮਲ ਹੋਏ ਕਿਸਾਨਾਂ ਨੇ ਸ਼ਕਤੀ ਪ੍ਰਦਰਸ਼ਨ ਕੀਤਾ। ਐਮਐਸਪੀ ਦੀ ਕਾਨੂੰਨੀ ਗਾਰੰਟੀ ਦੀ ਮੰਗ ਨੂੰ ਲੈ ਕੇ ਰੋਸ ਜਤਾਇਆ ਅਤੇ ਧਰਨੇ 'ਚ ਸ਼ਾਮਲ ਹੋਏ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਕਿਸਾਨ ਕੇਂਦਰ ਸਰਕਾਰ ਨਾਲ ਮੁੜ ਤੋਂ ਗੱਲਬਾਤ ਕਰਨ ਲਈ ਤਿਆਰ ਨੇ, ਪਰ ਮਸਲਾ ਹੱਲ ਹੋਣ ਤੱਕ ਇਹ ਸੰਘਰਸ਼ ਖਤਮ ਨਹੀਂ ਹੋਵੇਗਾ।
आंदोलन खत्म होने वाला नहीं है। सरकार ने बातचीत कर कर मसले का हल करना ना करना सरकार के हाथ में है। पांचवें दौर की सरकार बातचीत शुरू करे, किसान इसके लिए तैयार है। उन्होंने बात करनी है नहीं करनी उनकी मर्जी है। और हमारा मानना है कि ये आंदोलन बड़ा आंदोलन हो रहा है और भी आंदोलन बढ़ेगा। जब तक हमारी मांगे मानी नहीं जाए जाएगी तब तक आंदोलन चलता रहेगा। इसका भविष्य जो है इस आंदोलन का बड़ा उज्जवल है।
ਕਿਸਾਨ ਆਗੂ ਪੰਧੇਰ ਨੇ ਵੱਡੇ ਇਕੱਠ ਨੂੰ ਸੰਬੋਧਨ ਕੀਤਾ ਤੇ ਅਗਲੀ ਰਣਨੀਤੀ ਦਾ ਵੀ ਐਲਾਨ ਕੀਤਾ, ਜਿਸ ਦੇ ਮੁਤਾਬਕ ਤਿੰਨ ਅਕਤੂਬਰ ਨੂੰ ਦੇਸ਼ ਭਰ 'ਚ ਦੋ ਘੰਟੇ ਲਈ ਰੇਲਾਂ ਰੋਕੀਆਂ ਜਾਣਗੀਆਂ। ਪੰਦਰਾਂ ਸਤੰਬਰ ਨੂੰ ਜੀਂਦ 'ਚ ਕਿਸਾਨਾਂ ਦੀ ਮਹਾਰੈਲੀ ਹੋਵੇਗੀ ਅਤੇ ਬਾਈ ਸਤੰਬਰ ਨੂੰ ਪਿੱਪਲੀ 'ਚ ਵੀ ਮਹਾਰੈਲੀ ਦਾ ਆਯੋਜਨ ਕੀਤਾ ਜਾਵੇਗਾ।
मंच के ऊपर से तीन अक्टूबर लखीमपुर खीरी का इंसाफ लेने के लिए पूरे देश भर में दो घंटे के लिए साढ़े बारह से लेकर दो बजे तक का रेल रोको देश भर में हम लोग करेंगे। मोर्चे की मांगों के लिए एमएसपी, लीगल गारंटी कानून, किसान मजदूर का कर्जा माफी, दो सौ दिन नरेगा, फसलों का बीमा लेने के लिए भारत डब्ल्यूटीओ से बाहर आए, अन्य मांगों को लेकर ये कार्यक्रम होगा।
ਕਿਸਾਨਾਂ ਦੇ ਇਸ ਧਰਨੇ 'ਚ ਰੈਸਲਰ ਵਿਨੇਸ਼ ਫੋਗਾਟ ਵੀ ਪਹੁੰਚੇ, ਜਿਨ੍ਹਾਂ ਦਾ ਸਟੇਜ ਤੇ ਕਿਸਾਨ ਆਗੂਆਂ ਨੇ ਸਵਾਗਤ ਕੀਤਾ। ਉਹਨਾਂ ਕਿਸਾਨਾਂ ਨੂੰ ਆਪਣੀਆਂ ਮੰਗਾਂ ਮਨਵਾ ਕੇ ਹੀ ਉੱਠਣ ਦਾ ਸੱਦਾ ਦਿੱਤਾ ਤੇ ਕਿਹਾ ਕਿ ਤੁਹਾਡੀਆਂ ਮੰਗਾਂ ਜਾਇਜ਼ ਨੇ ਤੇ ਸਰਕਾਰ ਨੂੰ ਇਹ ਮੰਨਣੀਆਂ ਵੀ ਚਾਹੀਦੀਆਂ ਨੇ।
आज दो सौ दिन पूरे हो गए हैं आपके इस आंदोलन को और मैं परमात्मा से बस यही दुआ करूंगी कि आप जो अपने हकों के लिए आए हैं, अपने इंसाफ के लिए आए हैं, वो आपको मिले और वो लेके ही जाना है, उसके बिना आप अपना हौसला नहीं तोड़ना है। मैं सरकार से भी गुजारिश करती हूँ कि ऐसे हम भी देश के वासी हैं, अगर हम कोई आवाज उठाते हैं तो हर बार ये पॉलिटिकल नहीं होता है, हर बार उसको अलग जाति से अलग धर्म से नहीं जोड़ा जाना चाहिए। आपको हमारे परिवार की बात सुननी चाहिए, उनको कम से कम बैठ के बोलने का हक तो मिलना ही चाहिए और ये नाजायज मांग नहीं है जो ये उठा रहे हैं।
ਕਾਬਲੇ ਗੌਰ ਹੈ ਕਿ ਦਿੱਲੀ ਜਾਣ ਅਤੇ ਹੋਰ ਮੰਗਾਂ ਨੂੰ ਲੈ ਕੇ ਕਿਸਾਨ ਤੇਰਾਂ ਫਰਵਰੀ ਤੋਂ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਡਟੇ ਹੋਏ ਨੇ ਅਤੇ ਇਸ ਦੇ ਦੋ ਸੌ ਦਿਨ ਪੂਰੇ ਹੋਣ ਤੇ ਕਿਸਾਨਾਂ ਨੇ ਵੱਡਾ ਇਕੱਠ ਕੀਤਾ ਅਤੇ ਸੰਘਰਸ਼ ਦੀ ਰਣਨੀਤੀ ਵੀ ਉਲੀਕੀ। ਸ਼ੰਭੂ ਬਾਰਡਰ ਤੋਂ ਅੰਕਿਤ ਦੁਦਾਨੀ, news eighteen punjab.
ਅੱਗੇ ਵਧਦੇ ਹਾਂ, ਉਧਰ ਕੰਗਨਾ ਰਣੌਤ ਦੇ ਖਿਲਾਫ ਐਫ ਆਈ ਆਰ ਦੀ ਮੰਗ ਤੇਜ਼ ਹੋ ਗਈ ਹੈ। ਐਫ ਆਈ ਆਰ ਦੀ ਮੰਗ ਨੂੰ ਲੈ ਕੇ ਚੰਡੀਗੜ੍ਹ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕੀਤੀ ਗਈ ਹੈ। ਚੰਡੀਗੜ੍ਹ ਦੇ ਐਸ ਐਸ ਪੀ ਨੂੰ ਐਫ ਆਈ ਆਰ ਦੇ ਲਈ ਨਿਰਦੇਸ਼ ਦੇਣ ਦੀ ਮੰਗ ਕੀਤੀ ਗਈ ਹੈ। ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ ਸਾਬਕਾ ਪ੍ਰਧਾਨ ਐਡਵੋਕੇਟ ਰਵਿੰਦਰ ਸਿੰਘ ਬੱਸੀ ਨੇ ਇਹ ਪਟੀਸ਼ਨ ਦਾਖਲ ਕੀਤੀ ਹੈ। ਤਾਂ ਫਿਲਮ ਐਮਰਜੈਂਸੀ ਨੂੰ ਲੈ ਕੇ ਇਹ ਪਟੀਸ਼ਨ ਦਾਖਲ ਕੀਤੀ ਗਈ ਹੈ। ਐਮਰਜੈਂਸੀ ਦੇ ਜ਼ਰੀਏ ਸਿੱਖਾਂ ਦੇ ਅਕਸ ਨੂੰ ਗਲਤ ਢੰਗ ਦੇ ਨਾਲ ਪੇਸ਼ ਕਰਨ ਦਾ ਇਲਜ਼ਾਮ ਲੱਗਿਆ ਹੈ। ਮਾਮਲੇ ਦੇ ਵਿੱਚ ਦੱਸਦੇ ਕਿ ਸਤਾਰਾਂ ਸਤੰਬਰ ਨੂੰ ਸੁਣਵਾਈ ਹੋਏਗੀ। ਤਾਂ ਇਹ ਸਾਰਾ ਮਾਮਲਾ ਅਸੀਂ ਕਹਿ ਸਕਦੇ ਹਾਂ ਕਿ ਬੇਹੱਦ ਹੀ ਭਖਦਾ ਨਜ਼ਰ ਆ ਰਿਹਾ ਹੈ, ਜਿੱਥੇ ਇੱਕ ਪਾਸੇ ਸੈਂਸਰ ਬੋਰਡ ਦੇ ਵੱਲੋਂ ਇਹ ਜਵਾਬ ਦਿੱਤਾ ਗਿਆ ਹੈ ਕਿ ਅਜੇ ਤੱਕ ਫਿਲਮ ਨੂੰ ਸੈਂਸਰ ਸਰਟੀਫਿਕੇਟ ਜਾਰੀ ਨਹੀਂ ਕੀਤਾ ਗਿਆ। ਤਾਂ ਜਿੱਥੇ ਇੱਕ ਪਾਸੇ ਫਿਲਮ ਦੇ ਰਿਲੀਜ਼ ਹੋਣ ਨੂੰ ਲੈ ਕੇ ਸਸਪੈਂਸ ਬਣਿਆ ਹੋਇਆ, ਦੂਸਰੇ ਪਾਸੇ ਲਗਾਤਾਰ ਕੰਗਨਾ ਦੀਆਂ ਮੁਸ਼ਕਿਲਾਂ ਵੀ ਵਧਦੀਆਂ ਜਾ ਰਹੀਆਂ। ਦੱਸਦੇ ਕਿ ਐਸਐਸਪੀ ਨੂੰ ਐਫ ਆਈ ਆਰ ਦਰਜ ਕਰਨ ਦੀ ਦੇ ਲਈ ਨਿਰਦੇਸ਼ ਦੇਣ ਦੀ ਮੰਗ ਕੀਤੀ ਗਈ ਹੈ। ਚੰਡੀਗੜ੍ਹ ਦੇ ਐਸਐਸਪੀ ਨੂੰ ਐਫ ਆਈ ਆਰ ਦੇ ਲਈ ਨਿਰਦੇਸ਼ ਦੇਣ ਦੀ ਮੰਗ ਹੈ ਔਰ ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ ਸਾਬਕਾ ਪ੍ਰਧਾਨ ਐਡਵੋਕੇਟ ਰਵਿੰਦਰ ਸਿੰਘ ਬਸੀ ਨੇ ਪਟੀਸ਼ਨ ਦਾਖਲ ਕੀਤੀ ਹੈ ਫਿਲਮ ਜਿਹੜੀ ਐਮਰਜੈਂਸੀ ਹੈ ਉਸ ਦੇ ਸੰਦਰਭ ਦੇ ਵਿੱਚ। ਦਾ ਜ਼ਿਕਰਯੋਗ ਹੈ ਕਿ ਸ਼ੁਰੂਆਤ ਜਿਹੜੀ ਹੈ ਵਿਰੋਧ ਦੀ ਉਹ ਸਰਬਜੀਤ ਸਿੰਘ ਖਾਲਸਾ ਮੈਂਬਰ ਪਾਰਲੀਮੈਂਟ ਦੇ ਵੱਲੋਂ ਕੀਤੀ ਗਈ ਸੀ। ਤਾਂ ਮਨੋਜ ਰਾਠੀ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਮਨੋਜ, ਕੀ ਕੁਝ ਜਾਣਕਾਰੀ ਹੈ, ਕੰਗਨਾ ਰਣੌਤ ਦੇ ਖਿਲਾਫ ਐਫ ਆਈ ਆਰ ਹੋਵੇ, ਇਸ ਨੂੰ ਲੈ ਕੇ ਪਟੀਸ਼ਨ ਦਾਖਲ ਹੋਈ ਹੈ?
ਦੇਖੋ ਗੁਰਜੋਤ, ਇਹਦੇ ਵਿੱਚ ਲਗਾਤਾਰ ਜਿਹੜਾ ਵਿਵਾਦ ਹੈ ਉਹ ਪਿਛਲੇ ਕਾਫੀ ਦਿਨਾਂ ਤੋਂ ਚੱਲ ਰਿਹਾ ਹੈ ਕੰਗਨਾ ਰਣੌਤ ਮਾਮਲੇ ਨੂੰ ਲੈ ਕੇ, ਔਰ ਹਾਲਾਂਕਿ ਇਹਦੇ ਵਿੱਚ ਹੁਣ ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ ਦੇ ਵਿੱਚ ਇੱਕ ਜਿਹੜੀ ਪਟੀਸ਼ਨ ਹੈ ਉਹ ਪਾਈ ਗਈ ਹੈ ਔਰ ਉਹਦੇ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਕੰਗਨਾ ਦੇ ਖਿਲਾਫ ਐਫ ਆਈ ਆਰ ਜਿਹੜੀ ਹੈ ਉਹ ਕੀਤੀ ਜਾਵੇ ਔਰ ਐਸ ਐਸ ਪੀ ਨੂੰ ਇਹਦੇ ਵਿੱਚ ਕਿਹਾ ਗਿਆ ਹੈ ਕਿ ਉਹ ਨਿਰਦੇਸ਼ ਦੇਣ ਕਿ ਇਹ ਪੂਰਾ ਜਿਹੜਾ ਮਾਮਲਾ ਹੋਇਆ, ਜਿਸ ਤਰ੍ਹਾਂ ਦੀ ਇਹ ਜਿਹੜੀ ਰਿਲੀਜ਼ ਹੋ ਰਹੀ ਸੀ ਔਰ ਇਹ ਇੰਦਰਾ ਗਾਂਧੀ ਤੇ ਜਾਂਦੀ ਸੀ, ਇਹ ਸਾਰੀ ਚੀਜ਼ਾਂ ਨੂੰ ਲੈ ਕੇ, ਹਾਲਾਂਕਿ ਟ੍ਰੇਲਰ ਵੀ ਤਾਂ ਜਾਰੀ ਹੋ ਚੁੱਕਿਆ ਸੀ, ਲੇਕਿਨ ਸਿੱਖਾਂ ਦੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜਿਹੜੀ ਪਟੀਸ਼ਨ 'ਚ ਲਿਖਿਆ ਗਿਆ।
ਹੂੰ
ਇਹਦੇ ਵੀ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਜਿਹੜੀ ਨੈਗੇਟਿਵ ਜਿਹੜੀ ਛਵੀ ਹੈ ਉਹ ਦਿਖਾਈ ਗਈ ਹੈ ਤੇ ਜਿਹੜੇ ਝੂਠੇ ਇਲਜ਼ਾਮ ਨੇ ਉਹ ਇਸ ਫਿਲਮ ਦੇ ਵਿੱਚ ਲਾਏ ਗਏ ਨੇ, ਜਿਸ ਕਰਕੇ ਇਹਦੇ 'ਚ ਐਫ ਆਈ ਆਰ ਜਿਹੜੀ ਹੈ ਵੱਖ-ਵੱਖ ਸੈਕਸ਼ਨਾਂ ਦੇ ਤਹਿਤ ਬਣਦੇ ਹੈ, ਉਹਦੇ ਖਿਲਾਫ ਜਿਹੜੀ ਹੈ ਕਾਰਵਾਈ ਕੀਤੀ ਜਾਵੇ। ਔਰ ਐਸ ਐਸ ਪੀ ਇਹਦੇ ਵਿੱਚ ਦੱਸਿਆ ਗਿਆ ਕਿ ਐਸ ਐਸ ਪੀ ਨੂੰ ਨਿਰਦੇਸ਼ ਦਿੱਤੇ ਜਾਣ ਕਿ ਇਹਦੇ ਵਿੱਚ ਚੰਡੀਗੜ੍ਹ ਦੇ ਵਿੱਚ ਐਫ ਆਈ ਆਰ ਦਰਜ ਕੀਤੀ। ਹਾਲਾਂਕਿ ਇਹਦੀ ਹੁਣ ਅਗਲੀ ਸੁਣਵਾਈ ਸਤਰਾਂ ਸਤੰਬਰ ਨੂੰ ਹੋਣੀ ਹੈ, ਲੇਕਿਨ ਹੁਣ ਦੇਖਣਾ ਹੋਵੇਗਾ ਕਿਉਂਕਿ ਲਗਾਤਾਰ ਇਹਦੇ ਵਿੱਚ ਵਿਵਾਦ ਜਿਹੜਾ ਹੈ ਗੁਰਜੋਤ, ਅਸੀਂ ਦੇਖੀਏ ਪਿਛਲੇ ਦਿਨਾਂ ਤੋਂ ਲਗਾਤਾਰ ਵਧਦਾ ਜਾ ਰਿਹਾ।
ਜੀ
ਹਾਲਾਂਕਿ ਸਰਟੀਫਿਕੇਟ ਨੂੰ ਲੈ ਕੇ ਵੀ ਜ਼ਰੂਰ ਰੋਕ ਲਾਈ ਗਈ ਹੈ, ਲੇਕਿਨ ਦੂਜੇ ਪਾਸੇ ਜ਼ਿਲ੍ਹਾ ਅਦਾਲਤ ਦੇ ਵਿੱਚ ਹੁਣ ਪਟੀਸ਼ਨ ਪੈ ਚੁੱਕੀ ਹੈ।
ਹੂੰ
ਇਸ ਤੋਂ ਪਹਿਲਾਂ ਵੀ ਜਿਹੜਾ ਹੈਗਾ ਕਾਫੀ ਪਰਦਾ ਧਰਨਾ ਪ੍ਰਦਰਸ਼ਨ ਜਿਹੜੇ ਹੈ ਇਸ ਫਿਲਮ ਦੇ ਖਿਲਾਫ ਕੀਤੇ ਗਏ ਨੇ। ਹੁਣ ਦੇਖਣਾ ਹੋਵੇਗਾ ਕਿ ਇਸ ਤਰ੍ਹਾਂ ਦੇ ਕਿਸ ਤਰ੍ਹਾਂ ਦਾ ਅਗਲੀ ਸੁਣਵਾਈ 'ਚ ਕਿਸ ਤਰ੍ਹਾਂ ਦੀ ਚੀਜ਼ਾਂ ਹੁੰਦੀਆਂ, ਇਹ ਦੇਖਣਾ ਅਹਿਮ ਹੋਣ ਵਾਲਾ ਹੈ।
ਹੂੰ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਮਨੋਜ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਕੁੱਲ ਮਿਲਾ ਕੇ ਮਸਲਾ ਅਸੀਂ ਕਹਿ ਸਕਦੇ ਹਾਂ ਲਗਾਤਾਰ ਭਖ ਰਿਹਾ ਹੈ ਔਰ ਇਸ ਨੂੰ ਲੈ ਕੇ ਹੁਣ ਇੱਕ ਹੋਰ ਪਟੀਸ਼ਨ ਦਾਖਲ ਹੋਈ।
ਤਾਂ ਇਸ ਵੇਲੇ ਦੀ ਵੱਡੀ ਖਬਰ ਦੇ ਵੱਲ ਰੁਖ ਕਰਦੇ ਹਾਂ। ਬਹਿਬਲ ਕਲਾਂ ਗੋਲੀकांਡ ਚ ਮਾਰੇ ਗਏ ਮ੍ਰਿਤਕ ਕ੍ਰਿਸ਼ਨ ਭਗਵਾਨ ਸਿੰਘ ਦੇ ਬੇਟੇ ਲੜ ਸਕਦੇ ਨੇ ਚੋਣ। ਗਿੱਦੜਬਾਹਾ ਤੋਂ ਸੁਖਰਾਜ ਸਿੰਘ ਚੋਣ ਲੜ ਸਕਦੇ ਨੇ, ਜ਼ਿਮਨੀ ਚੋਣ ਲੜ ਸਕਦੇ ਨੇ। ਇਸ ਵੇਲੇ ਦੀ ਵੱਡੀ ਖਬਰ ਹੈ। ਅੱਜ ਦੁਪਹਿਰ ਦੋ ਵਜੇ ਪ੍ਰੈਸ ਕਾਨਫਰੰਸ ਕੀਤੀ ਜਾਏਗੀ। ਅੱਜ ਫਰੀਦਕੋਟ ਦੇ ਵਿੱਚ ਦੱਸਦੇ ਕਿ ਰੋਸ ਦਿਵਸ ਦੇ ਵਿੱਚ ਵੀ ਸ਼ਾਮਲ ਹੋਣਗੇ। ਤਾਂ ਵੱਖ-ਵੱਖ ਸਿੱਖ ਜਥੇਬੰਦੀਆਂ ਵੀ ਮੌਜੂਦ ਰਹਿਣਗੀਆਂ। ਸੰਘਰਸ਼ ਦੀ ਅਗਲੀ ਰੂਪਰੇਖਾ ਦਾ ਐਲਾਨ ਕੀਤਾ ਜਾਏਗਾ। ਜਥੇਬੰਦੀਆਂ ਦੇ ਵਿੱਚ ਰੋਸ ਹੈ ਕਿ ਬਰਗਾੜੀ ਮਾਮਲੇ ਤੇ ਗੋਲੀकांਡ ਦੇ ਵਿੱਚ ਨੌਂ ਸਾਲ ਬਾਅਦ ਵੀ ਇਨਸਾਫ ਨਹੀਂ ਮਿਲਿਆ ਹੈ, ਤਾਂ ਜਿਸ ਨੂੰ ਲੈ ਕੇ ਦੱਸਦੇ ਕਿ ਸੁਖਰਾਜ ਸਿੰਘ ਦੇ ਵੱਲੋਂ ਕਈ ਵਾਰ ਜਿਹੜੇ ਮੋਰਚੇ ਲਗਾਏ ਗਏ ਔਰ ਮੰਗ ਇਹੀ ਹੈ ਕਿ ਇਨਸਾਫ ਹੋਣਾ ਚਾਹੀਦਾ ਹੈ। ਸੂਰਜ ਭਾਨ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਸੂਰਜ, ਕੀ ਜਾਣਕਾਰੀ ਹੈ, ਸੁਖਰਾਜ ਸਿੰਘ ਇਲੈਕਸ਼ਨ ਲੜ ਰਹੇ ਨੇ?
ਬਿਲਕੁਲ ਕੋਈ ਦੋ ਰਾਏ ਨਹੀਂ ਹੈ। ਹੁਣ ਤੱਕ ਸੂਤਰਾਂ ਦੇ ਹਵਾਲੇ ਤੋਂ ਨਿਕਲ ਕੇ ਖਬਰ ਸਾਹਮਣੇ ਆ ਰਹੀ ਹੈ ਕਿ ਸੁਖਰਾਜ ਸਿੰਘ ਕਿਤੇ ਨਾ ਕਿਤੇ ਇਸ ਚੀਜ਼ ਤੋਂ ਹਤਾਸ਼ ਨੇ ਕਿ ਅੱਜ ਤੱਕ ਕਿਸੇ ਵੀ ਜਿਹੜੀ ਸਿਆਸੀ ਪਾਰਟੀ ਆ, ਸਿਆਸੀ ਜਮਾਤ ਆ, ਉਹਦੇ ਵੱਲੋਂ ਪੂਰਨ ਤੌਰ ਤੇ ਇਨਸਾਫ ਹੈ ਜਿਹੜਾ ਉਹ ਸਿੱਖਾਂ ਨੂੰ ਨਹੀਂ ਮਿਲਿਆ। ਤਾਂ ਕਰਕੇ ਖੁਦ ਸੋਚਦੇ ਨੇ ਕਿ ਖੁਦ ਇਲੈਕਸ਼ਨ ਲੜਿਆ ਜਾਵੇ, ਖੁਦ ਵਿਧਾਇਕ ਬਣਨ ਤੇ ਖੁਦ ਜਾ ਕੇ ਸਿੱਖਾਂ ਦੀ ਆਵਾਜ਼ ਚੱਕਣ। ਤਾਂ ਕਰਕੇ ਕਰੀਬ ਦੋ ਵਜੇ ਦੇ ਕਰੀਬ ਪ੍ਰੈਸ ਕਾਨਫਰੰਸ ਆ ਉਹ ਗਿੱਦੜਬਾਹਾ ਦੇ ਵਿੱਚ ਕਰਨਗੇ ਔਰ ਦੋ ਵਜੇ ਕਾਫੀ ਚੀਜ਼ਾਂ ਸਾਫ਼ ਹੋ ਜਾਣੀਆਂ ਨੇ। ਪਰ ਜਿਸ ਤਰ੍ਹਾਂ ਦੀ ਜਾਣਕਾਰੀ ਨਿਕਲ ਕੇ ਸਾਡੇ ਕੋਲ ਸਾਹਮਣੇ ਆ ਰਹੀ ਹੈ ਕਿ ਖੁਦ ਸੁਖਰਾਜ ਇਲੈਕਸ਼ਨ ਦੇ ਵਿੱਚ ਉਤਰਨਗੇ ਔਰ ਗਿੱਦੜਬਾਹਾ ਦੀ ਜਿਮਨੀ ਚੋਣ ਹੈ ਉਸ ਦੇ ਵਿੱਚ ਕਿਤੇ ਨਾ ਕਿਤੇ ਸਰਗਰਮ ਹੋਣਗੇ।
ਹੂੰ
ਅੱਜ ਅਧਿਕਾਰਿਕ ਤੌਰ ਤੇ ਐਲਾਨ ਹੈ ਜਿਹੜਾ ਉਸ ਦਾ ਸੌ ਪਰਸੈਂਟ ਹੋ ਜਾਣਾ ਹੈਗਾ, ਜਿਸ ਤਰ੍ਹਾਂ ਸਾਨੂੰ ਸਾਡੇ ਸੂਤਰ ਦੱਸਦੇ ਨੇ। ਪਰ ਦੋ ਵਜੇ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਸਾਰੀ ਸਥਿਤੀ ਕਲੀਅਰ ਹੋ ਜਾਣੀ ਹੈ। ਪਰ ਹੁਣ ਤੱਕ ਦੀ ਜਾਣਕਾਰੀ ਇਹੀ ਹੈ ਕਿ ਸੁਖਰਾਜ ਸਿੰਘ ਗਿੱਦੜਬਾਹਾ ਤੋਂ ਜਿਮਨੀ ਚੋਣ ਲੜ ਸਕਦੇ ਨੇ। ਤਾਂ ਕਰਕੇ ਗਿੱਦੜਬਾਹਾ ਦਾ ਮੁਕਾਬਲਾ ਆਪਣੇ ਆਪ ਦੇ ਵਿੱਚ ਆਪੇ ਇੰਟਰਸਟਿੰਗ ਹੋ ਜਾਂਦਾ, ਕਿਉਂਕਿ ਪਹਿਲਾਂ ਹਰਦੀਪ ਸਿੰਘ ਡਿੰਪੀ ਢਿੱਲੋਂ ਅਕਾਲੀ ਦਲ ਛੱਡ ਕੇ ਚਲੇ ਜਾਂਦੇ ਨੇ, ਸੁਖਬੀਰ ਸਿੰਘ ਬਾਦਲ ਦੇ ਚੁਣਾਵ ਲੜਨ ਦੀਆਂ ਚਰਚਾਵਾਂ ਹੁੰਦੀਆਂ ਨੇ, ਮਨਪ੍ਰੀਤ ਬਾਦਲ ਉਧਰ ਰਾਜਾ ਵੜਿੰਗ ਦੀ ਧਰਮ ਪਤਨੀ ਦੇ ਚਰਚੇ ਨੇ।
ਜੀ ਹੂੰ
ਤਾਂ ਕਰਕੇ ਗਿੱਦੜਬਾਹਾ ਦੀ ਜਿਮਨੀ ਚੋਣ ਆਪਣੇ ਆਪ ਦੇ ਵਿੱਚ ਆਪਣੇ ਆਪ ਦੇ ਵਿੱਚ ਹੌਟ ਹੋ ਜਾਂਦੀ ਹੈ। ਪਰ ਜਦੋਂ ਧਾਰਮਿਕ ਮਾਮਲੇ ਵਿੱਚ ਅੰਦਰ ਇਸ ਚੀਜ਼ ਦੇ ਦਾਖਲ ਹੋ ਜਾਣ, ਧਾਰਮਿਕ ਮਾਮਲਿਆਂ ਦੇ ਉੱਪਰ ਚੋਣ ਲੜੀ ਜਾਵੇ, ਕਿਤੇ ਨਾ ਕਿਤੇ ਉਸ ਦੇ ਨਾਲ ਜਿਹੜੇ ਸਿਆਸੀ ਸਮੀਕਰਨ ਨੇ ਹੋਰ ਚੇਂਜ ਹੋ ਜਾਂਦੇ ਨੇ।
ਹੂੰ
ਤਾਂ ਕਰਕੇ ਸੁਖਰਾਜ ਸਿੰਘ ਅੱਜ ਕਿਸ ਤਰ੍ਹਾਂ ਦਾ ਐਲਾਨ ਕਰਦੇ ਨੇ, ਅਗਲੀ ਰਣਨੀਤੀ ਸੁਖਰਾਜ ਦੀ ਕੀ ਹੈ, ਫਿਲਹਾਲ ਇਸ ਤੇ ਸਾਡੀ ਨਜ਼ਰ ਬਣੀ ਹੋਈ ਹੈ।
ਠੀਕ ਹੈ, ਸ਼ੁਕਰੀਆ ਬਹੁਤ ਬਹੁਤ ਸੂਰਜ ਤਮਾਮ ਜਾਣਕਾਰੀ ਲਈ। ਤਾਂ ਕੁੱਲ ਮਿਲਾ ਕੇ ਇਹ ਪੂਰੀ ਪੋਸਿਬਿਲਿਟੀ ਹੈ ਕਿ ਗਿੱਦੜਬਾਹਾ ਦੀ ਜ਼ਿਮਨੀ ਚੋਣ ਸੁਖਰਾਜ ਸਿੰਘ ਨੂੰ ਅਸੀਂ ਲੜਦੇ ਹੋਏ ਦੇਖਾਂਗੇ। ਅੱਗੇ ਵਧਾਂਗੇ ਤਾਂ ਅੱਜ ਦਿੱਲੀ ਦੇ ਵਿੱਚ ਡੇਰਾ ਜਗਮਾਲ ਵਾਲੀ ਦੇ ਸਮਰਥਕਾਂ ਦਾ ਧਰਨਾ ਹੈ। ਦਿੱਲੀ ਦੇ ਜੰਤਰ ਮੰਤਰ ਤੇ ਪ੍ਰਦਰਸ਼ਨ ਕੀਤਾ ਜਾਏਗਾ। ਮੌਜੂਦਾ ਮੁਖੀ ਸੰਤ ਵੀਰੇਂਦਰ ਦੇ ਵਿਰੋਧੀ ਧੜੇ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾਣਾ ਹੈ। ਡੇਰਾ ਪ੍ਰੇਮੀ ਅਮਰ ਸਿੰਘ ਵੀ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਹੋਣਗੇ। ਡੇਰਾ ਮੁਖੀ ਦੀ ਸ਼ੱਕੀ ਮੌਤ ਮਾਮਲੇ ਦੀ ਮੰਗ ਰਹੇ ਨੇ ਸੀਬੀਆਈ ਜਾਂਚ। ਇੱਕ ਮਹੀਨਾ ਪਹਿਲਾਂ ਦੱਸਦੇ ਕਿ ਡੇਰਾ ਮੁਖੀ ਸੰਤ ਬਹਾਦਰ ਚੰਦ ਦਾ ਦੇਹਾਂਤ ਹੋਇਆ ਸੀ। ਸੰਤ ਬਹਾਦਰ ਚੰਦ ਦੀ ਮੌਤ ਤੋਂ ਬਾਅਦ ਡੇਰਾ ਦੀ ਗੱਦੀ ਨੂੰ ਲੈ ਕੇ ਵਿਵਾਦ ਚੱਲ ਰਿਹਾ ਹੈ। ਹਾਲਾਂਕਿ ਜੇਕਰ ਗੱਲ ਕੀਤੀ ਜਾਵੇ ਤਾਂ ਜਿਸ ਨੂੰ ਥਾਪਿਆ ਗਿਆ ਸੀ ਔਰ ਉਹ ਫਿਲਹਾਲ ਜਿਹੜੀ ਹੈ ਉਹ ਕੁੱਲ ਮਿਲਾ ਕੇ ਮੁਖੀ ਜਿਹੜੇ ਸੰਤ ਬੀਰੇਂਦਰ ਬਣਾ ਦਿੱਤੇ ਗਏ ਨੇ, ਪਰ ਉਹਨਾਂ ਨੇ ਕਿਹਾ ਸੀ ਕਿ ਉਹ ਹੇਠਾਂ ਹੀ ਬੈਠਣਗੇ, ਗੱਦੀ ਤੇ ਬੈਠਣਗੇ ਨਹੀਂ, ਜਦੋਂ ਤੱਕ ਪੂਰੀ ਸੰਗਤ ਜਿਹੜੀ ਹੈ ਉਹਨਾਂ ਦੇ ਨਾਲ ਆ ਕੇ ਨਹੀਂ ਖੜਦੀ, ਪੂਰਾ ਮਾਮਲਾ ਸ਼ਾਂਤ ਨਹੀਂ ਹੁੰਦਾ। ਪਰ ਦੂਜੇ ਪਾਸੇ ਇਹ ਧਰਨਾ ਪ੍ਰਦਰਸ਼ਨ ਕੀਤਾ ਜਾਏਗਾ ਜੰਤਰ ਮੰਤਰ ਤੇ। ਅੱਗੇ ਵਧਾਂਗੇ, ਉਧਰ ਹਰਿਆਣਾ ਦੇ ਵਿੱਚ VOTING ਦਾ ਦਿਨ ਬਦਲ ਦਿੱਤਾ ਗਿਆ ਹੈ। ਹੁਣ ਪੰਜ ਅਕਤੂਬਰ ਨੂੰ VOTING ਹੋਏਗੀ, ਅੱਠ ਅਕਤੂਬਰ ਨੂੰ ਹੀ ਨਤੀਜਾ ਆਏਗਾ। ਪਹਿਲਾਂ ਇੱਕ ਅਕਤੂਬਰ ਨੂੰ ਵੋਟਾਂ ਪੈਣੀਆਂ ਸਨ, ਤਾਂ ਬਿਸ਼ਨੋਈ ਸਮਾਜ ਦੇ ਵੱਡੇ ਤਿਉਹਾਰਾਂ ਕਰਕੇ ਹੀ ਇਹ ਬਦਲੀ ਗਈ ਹੈ ਤਰੀਕ। ਜੰਮੂ ਕਸ਼ਮੀਰ ਦਾ ਨਤੀਜਾ ਵੀ ਹੁਣ ਅੱਠ ਅਕਤੂਬਰ ਨੂੰ ਹੀ ਹੈ। ਤਾਂ ਪਹਿਲਾਂ ਚਾਰ ਅਕਤੂਬਰ ਨੂੰ ਆਉਣਾ ਸੀ ਜੰਮੂ ਕਸ਼ਮੀਰ ਦਾ ਨਤੀਜਾ, ਪਰ ਹੁਣ ਇਸ ਨੂੰ ਵਧਾ ਕੇ ਅੱਠ ਅਕਤੂਬਰ ਨੂੰ ਕਰ ਦਿੱਤਾ ਗਿਆ। ਦਰਅਸਲ ਆਸੋਜ ਅਮਾਵਸਿਆ ਦੇ ਲਈ ਹਰਿਆਣਾ ਦਾ ਬਿਸ਼ਨੋਈ ਸਮਾਜ ਦਾ ਇੱਕ ਵੱਡਾ ਤਬਕਾ ਰਾਜਸਥਾਨ ਜਾਂਦਾ ਹੈ, ਇਸ ਕਰਕੇ VOTING ਦਾ ਦਿਨ ਬਦਲ ਦਿੱਤਾ ਗਿਆ ਹੈ, ਕਿਉਂਕਿ ਵੋਟ ਜਿਹੜੇ ਨੇ ਉਹ ਲੋਕ ਨਹੀਂ ਕਰ ਪਾਣਗੇ, ਇਸ ਕਰਕੇ ਵੋਟਰ ਜਿਹੜੇ ਨੇ ਉਹ ਵੋਟ ਕਰ ਸਕਣ, ਇਸ ਦੇ ਮੱਦੇਨਜ਼ਰ ਹੀ ਇਹ ਫੈਸਲਾ ਲਿਆ ਗਿਆ ਹੈ। ਤਾਂ ਪੰਜ ਅਕਤੂਬਰ ਨੂੰ ਹੁਣ VOTING ਹੋਏਗੀ, ਅੱਠ ਅਕਤੂਬਰ ਨੂੰ ਨਤੀਜਾ ਆਏਗਾ। ਪਹਿਲਾਂ ਇੱਕ ਅਕਤੂਬਰ ਨੂੰ VOTING ਹੋਣੀ ਸੀ, ਤਾਂ ਬਿਸ਼ਨੋਈ ਸਮਾਜ ਦੇ ਵੱਡੇ ਤਿਉਹਾਰ ਕਰਕੇ ਤਾਰੀਖ ਬਦਲ ਦਿੱਤੀ ਗਈ।
क्या बोले, इलेक्शन कमीशन पर हम टिप्पणी क्या करें, इतने दिन चलता रहा, इसका मतलब ये तो कमजोरी कहीं ना कहीं दिख रही है भाजपा की। इतना लेट जाके भेजा, फिर इलेक्शन कमीशन ने इतना समय लगाया, तो इनको क्या लगता है जो लंबी रेस दस साल की रेस नहीं जीत पाए तो वो पांच दिन में क्या करेंगे? कुछ नहीं होने वाला। जो भी चीजें हैं, छुट्टी है, क्या है, सब कुछ जो भी होगा, लेकिन हम कांग्रेस पार्टी, कांग्रेस के सिपाही जमीन पर खड़े हुए हैं और नब्बे की नब्बे सीटों पर हमारी नजर है। एक एक सीट को हम पूरी तरह से मेहनत करके हर सीट को जीतने की कोशिश।
कि बिश्नोई जो समाज है उन्होंने इलेक्शन कमीशन को अप्रोच किया और बाकी राजनीतिक दलों ने उनके चलते अप्रोच किया कि पहली तारीख को आसो अमावस्या रहती है और बड़ा कार्यक्रम बिश्नोई समाज का होता है और उसमें हरियाणा से भी बहुत सारे लोग राजस्थान जाते हैं और वो अपनी पूजा कर कर आते हैं। तो इसलिए सरकार से और ई सी से उन्होंने निवेदन किया था इलेक्शन कमीशन से कि इसको आप पहली तारीख की जगह आगे बढ़ा लीजिए, तीन दिन आगे बढ़ा दीजिए। और इलेक्शन कमीशन ने इसी मद्देनज़र में वो डेट आगे बढ़े। और इस प्रकार पहले भी जब पंजाब में चुनाव था तो संत रविदास जी की जयंती थी, तो उसके चलते हुए डेट आगे बढ़ा दी गई थी। तो ये समाज के एक बड़े वर्ग के एक बड़े सामाजिक कार्यक्रम के मद्देनज़र डेट आगे बढ़ाई गई है।
नॉमिनेशंस बारह तक है, बारह तक बहुत कुछ तय हो जाएगा और प्रदेश की आवाम किस ओर करवट लेगी और कौन जीतेगा ये तो वोटर्स बताएंगे, मगर जनता ने एक मन बना लिया कि हरियाणा प्रदेश को बीजेपी मुक्त करना है।
सर, जैसे कि बड़ी पार्टियां हैं, अभी तक उनकी लिस्ट जारी नहीं हो पा रही है, क्या?
अभी तो नॉमिनेशन पाँच से है, इतनी जल्दी क्या है। मैं तो ये मानता हूं कि उम्मीदवार अच्छे आएंगे। हमारा गठबंधन युवाओं को, महिलाओं को पूरी ताकत दे के सशक्त बनाकर मैदान में उतारे।
उचाना हॉट सीट रही है, आप विधायक भी हैं, किस तरीके से देखते हैं उचाना?
अच्छे मार्जिन से उचाना जीतेंगे, पहले जितना मार्जिन भी आ सकता है। और मैंने तो पिछले दस साल में चार चुनाव लड़े हैं और हमेशा उचाना ने वो ताकत मेरे को दी है जिसने राजनीतिक तौर पर मजबूती से आगे बढ़ने का रास्ता दिखाया। ने जो निर्णय लिया उसका स्वागत करते हैं, मगर ये चीज़ साफ दिखाती है कि बीजेपी अपनी हार से बचने के इस तरह के हथकंडे अपना रही है। और तारीख बदलने से क्या होगा, जनता ने मन बना लिया है और इस बार जो मन है वो बीजेपी को प्रदेश से बाहर करने का है।
एक राजनीतिक दल के नाते लोकतंत्र को मजबूत करने की सोच लेके लोकतंत्र में ज्यादा से ज्यादा लोग भागीदार रहें, इस सोच को लेके जो हमने अपने विचार को निर्वाचन आयोग को एक पत्र के माध्यम से जो अवगत करवाया और निर्वाचन आयोग ने निष्पक्ष ढंग से उस पर फैसला लेते हुए जो एक अक्टूबर की बजाय पांच अक्टूबर को मतदान, आठ अक्टूबर को मतगणना, ये जो निर्णय किया है इसका मैं स्वागत करता हूं। एक तारीख को बिश्नोई समाज का बहुत बड़ा मेला, जो धार्मिक अनुष्ठान है और बहुत बड़ी संख्या बिश्नोई समाज की हरियाणा प्रदेश में है, वो सभी वोटर अपने धार्मिक अनुष्ठान में जाने की आशंका जो हमने व्यक्त की थी, उसी आधार को ध्यान में रखते हुए निर्वाचन आयोग ने जो फैसला लिया है ये लोकतंत्र को मजबूत करने का है।
ਅੱਗੇ ਵਧਦੇ ਹਾਂ, ਉਧਰ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਪ੍ਰੀਤ ਗੋਗੀ ਦਾ ਅਨੋਖਾ ਪ੍ਰਦਰਸ਼ਨ ਵੇਖਣ ਨੂੰ ਮਿਲਿਆ। ਲੁਧਿਆਣਾ ਦੇ ਗੰਦੇ ਨਾਲੇ ਦੇ ਵਿੱਚ ਉਹਨਾਂ ਨੇ ਕਿਸ਼ਤੀ ਚਲਾਈ ਹੈ। ਕਿਸ਼ਤੀ ਚਲਾ ਕੇ ਉਹਨਾਂ ਨੇ ਵਿਰੋਧ ਪ੍ਰਦਰਸ਼ਨ ਕੀਤਾ ਹੈ। ਪ੍ਰਦੂਸ਼ਣ ਕੰਟਰੋਲ ਪ੍ਰਦੂਸ਼ਣ ਬੋਰਡ ਅਤੇ ਸੀਵਰੇਜ ਸਿਸਟਮ ਤੇ ਸਵਾਲ ਚੁੱਕੇ ਨੇ। ਤਾਂ ਫੰਡ ਰਿਲੀਜ਼ ਹੋਏ ਪਰ ਗੰਦਾ ਨਾਲਾ ਸਾਫ਼ ਨਹੀਂ ਹੋਇਆ, ਗੋਗੀ ਨੇ ਕਿਹਾ ਹੈ। ਵਿਧਾਨ ਸਭਾ ਸੈਸ਼ਨ ਦੇ ਵਿੱਚ ਮੁੱਦਾ ਚੁੱਕਾਂਗਾ। ਤਾਂ ਵਿਧਾਇਕ ਗੋਗੀ ਇਸ ਤੋਂ ਪਹਿਲਾਂ ਇੱਕ ਨੀਂਹ ਪੱਥਰ ਜਿਹੜਾ ਹੈ ਉਹ ਵੀ ਤੋੜ ਚੁੱਕੇ ਨੇ, ਉਸ ਦੇ ਵਿੱਚ ਵੀ ਉਹਨਾਂ ਨੇ ਰੋਸ ਜਤਾਇਆ ਸੀ ਔਰ ਇਹ ਦੂਸਰਾ ਵੱਡਾ ਪ੍ਰਦਰਸ਼ਨ ਅਸੀਂ ਕਹਿ ਸਕਦੇ ਕੀਤਾ ਗਿਆ।
ਖੁਲਾਸਾ ਤਾਂ ਇਹ ਆ, ਜਿਹੜੀ ਇਹਨਾਂ ਨੇ ਡੀਪੀਆਰ ਬਣਾਈ ਨਾ ਵੀ ਇੱਥੇ ਸੱਤ ਸੌ ਤਿੰਨ ਐਮਐਲਡੀ ਦਾ ਐਸਟੀਪੀ ਦੇ ਨਾਲ ਹੀ ਸਾਰਾ ਕੁਝ ਗਿਰਦਾ। ਸੋਲਾਂ ਸੌ ਐਮਐਲਡੀ ਦਾ ਫਲੋ ਤਾਂ ਇੱਥੇ ਚੌਦਾਂ ਸੌ ਸੱਤਰ ਦਾ, ਬਾਕੀ ਹੋਰ ਅੱਗੇ ਡੀਪ ਚਲੇ ਜਾਓ ਉੱਥੇ ਸੋਲਾਂ ਸੌ ਦਾ ਆ। ਜੇ ਪਾਣੀ ਦਾ ਬਹਾਅ ਵੀ ਇੰਨਾ ਆ ਤੇ ਉਹਦੇ ਹਿਸਾਬ ਨਾਲ ਐਸਟੀਪੀ ਦੋ ਹਜ਼ਾਰ ਐਮਐਲਡੀ ਦੇ ਲੱਗਣੇ ਚਾਹੀਦੇ ਸੀ, ਠੀਕ ਆ। ਆਪਾਂ ਐਮਐਲਡੀ ਲਾਤੇ ਸੱਤ ਸੌ ਐਮਐਲਡੀ ਦਾ, ਉਹ ਵੀ ਤਿੰਨ ਪਾਰਟਲੀ।
ਠੀਕ ਹੈ, ਤੇ ਕਹਿਣ ਦਾ ਮਤਲਬ ਟੋਟਲ ਤੇ ਟੋਟਲ ਡਿਫੰਕ ਨੇ ਜੋ ਐਸਟੀਪੀ ਲਗਾਏ ਨੇ, ਗਲਤ ਨੇ। ਦੇਖੋ, ਤਿੰਨੋਂ ਐਸਟੀਪੀਆਂ ਦਾ ਪਾਣੀ ਟਰੀਟ ਹੋ ਕੇ ਇੱਥੇ ਗਿਰ ਰਿਹਾ ਔਰ ਹਾਲ ਦੇਖ ਲਓ ਪਾਣੀ ਦਾ ਕੀ ਹੈ। ਮਾਨ ਸਾਹਿਬ ਇਨਕੁਆਰੀ ਲਾਉਣਗੇ ਬਹੁਤ ਜਲਦੀ। ਹੁਣ ਸੈਸ਼ਨ 'ਚ ਅਸੀਂ ਮੁੱਦਾ ਉਠਾਵਾਂਗੇ, ਸੀਬੀਆਈ ਇਨਕੁਆਰੀ ਜਾਂ ਇਹਦੀ ਆਪਣੀ ਆਪਣੀ ਜੁਡੀਸ਼ੀਅਲ ਔਰ ਵਿਜੀਲੈਂਸ, ਤਿੰਨੋਂ ਇਨਕੁਆਰੀਆਂ ਅਸੀਂ ਲਵਾ ਕੇ ਇਹਨਾਂ ਨੂੰ ਪੈਰਲਲ ਚਲਾਵਾਂਗੇ ਔਰ ਬਲੈਕ ਸ਼ੀਪਸ ਨੂੰ ਮੂਹਰੇ ਲੈ ਕੇ ਆਵਾਂਗੇ।
ਉਧਰ ਲੁਧਿਆਣਾ ਦੇ ਵਿੱਚ ਸ਼ਰਾਬ ਦੇ ਠੇਕਿਆਂ ਤੇ ਲੁੱਟ ਕੀਤੀ ਗਈ ਹੈ। ਇੱਕ ਹੀ ਰਾਤ ਦੇ ਵਿੱਚ ਤਿੰਨ ਠੇਕਿਆਂ ਨੂੰ ਨਿਸ਼ਾਨਾ ਬਣਾਇਆ ਗਿਆ। ਲੁਟੇਰਿਆਂ ਨੇ ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਦੱਸਦੇ ਕਿ ਪੈਸੇ ਲੁੱਟੇ ਨੇ। ਦਸ ਦਿਨਾਂ ਦੇ ਵਿੱਚ ਇਹ ਛੇ ਵਾਰਦਾਤਾਂ ਨੇ। ਠੇਕੇਦਾਰ ਠੇਕਿਆਂ ਦੀ ਸੁਰੱਖਿਆ ਨੂੰ ਲੈ ਕੇ ਚਿੰਤਤ ਨੇ। ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਲੁਟੇਰਿਆਂ ਦੇ ਵੱਲੋਂ ਸ਼ਰੇਆਮ ਆ ਕੇ ਠੇਕੇ ਦੇ ਵਿੱਚ ਲੁੱਟ ਕੀਤੀ ਗਈ ਹੈ ਔਰ ਮੂੰਹ ਇਹਨਾਂ ਨੇ ਢੱਕੇ ਹੋਏ ਨੇ ਔਰ ਇਸ ਦੇ ਵਿੱਚ ਹਥਿਆਰ ਇਹਨਾਂ ਦੇ ਹੱਥਾਂ 'ਚ ਨਜ਼ਰ ਆ ਰਹੇ ਨੇ। ਤਾਂ ਇਹ ਦੋ ਤੋਂ ਤਿੰਨ ਲੁਟੇਰੇ ਨੇ ਜਿਨ੍ਹਾਂ ਦੇ ਵੱਲੋਂ ਸ਼ਰੇਆਮ ਆ ਕੇ ਲੁੱਟ ਕੀਤੀ ਗਈ ਹੈ, ਪੈਸੇ ਲੁੱਟੇ ਗਏ।
ਰਾਤ ਇੱਦਾਂ ਹੋਇਆ ਜੀ, ਨੌ ਵਜੇ ਦੀ ਗੱਲ ਹੈ, ਆਪਾਂ ਬੈਠੇ ਹਾਂ ਆਪਣੀ ਦੁਕਾਨ ਤੇ ਤੇ ਦੋ ਬੰਦੇ ਆਏ ਅੰਦਰ ਕਿਰਪਾਨਾਂ ਲੈ ਕੇ।
ਕਿੰਨੇ ਵਜੇ ਦਾ ਸਮਾਂ ਸੀਗਾ ਜੀ?
ਕੋਈ ਨੌ ਵਜੇ ਦਾ ਟਾਈਮ ਹੈ, ਦੋ ਮਿੰਟ ਉੱਪਰ ਥੱਲੇ ਹੋਣਾ ਜੀ।
ਅੱਛਾ।
ਤੇ ਇੱਕ ਨੇ ਕਿਰਪਾਨ ਮੇਰੇ ਲਾ ਕੇ ਇੱਦਾਂ ਬਰਾਬਰ ਮੇਰੇ ਮੂੰਹ ਤੇ ਲਾ ਕੇ ਮੇਰੇ ਹੱਥ 'ਚੋਂ ਪੈਸੇ ਖਿੱਚ ਲਏ। ਜਿਹੜਾ ਨਾਲ ਖੜਾ ਸੀ, ਉਹਨੇ ਦੂਜੇ ਨਾਲ ਇੱਦਾਂ ਗੱਲੇ ਦਾ ਹੱਥ ਪਾ ਕੇ ਸੈਕਟਰੀ ਟੋਲਿਆ ਮੇਰੇ ਕੋਲ ਸਾਹਮਣੇ, ਮੌਕਾ ਹੀ ਨਹੀਂ ਦਿੱਤਾ ਜੀ।
ਮਤਲਬ ਟੋਟਲ ਕਿੰਨੇ ਕੁ ਬੰਦੇ ਸੀਗੇ ਇਹ?
ਟੋਟਲ ਮੇਰਾ ਚਾਰ ਸੀਗੇ, ਕਿਉਂ ਬਾਹਰ ਮੋਟਰਸਾਈਕਲ ਖੜੇ, ਮੋਟਰਸਾਈਕਲ ਸਾਡੇ ਸਾਹਮਣੇ ਸਟਾਰਟ ਹੋਇਆ।
ਅੱਛਾ।
ਹਾਂਜੀ, ਇੱਕ ਸਕਿੰਟ ਹੀ ਯਾਨੀ ਕਿ ਮੌਕਾ ਹੀ ਨਹੀਂ ਦਿੱਤਾ।
ਅੱਗੇ ਵੀ ਕਦੇ ਕਿਤੇ?